ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਚੀਮਾ ਮੰਡੀ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ, ਕਿਉਂਕਿ ਵੀਡੀਓ ਅਕਸਰ ਬਾਈ ਦੇ ਘਰੋਂ ਆਪਾਂ ਬਣਾਉਂਦੇ ਰਹਿੰਦੇ ਹਾਂ। ਕੰਮ ਹੈਗਾ ਸਪੈਸ਼ਲ ਜਰਸੀ ਤੇ ਗਾਵਾਂ ਵੀ ਬਾਈ ਕੋਲ ਚੰਗੀਆਂ ਹੁੰਦੀਆਂ ਤੇ ਜਿਹੜੇ ਬਾਈ ਦੇ ਰੇਟ ਨੇ, ਰੇਟ ਵੀ ਸੱਜਣੋ ਐ ਮੰਨ ਲਓ ਵੀ ਸਾਰੇ ਸੱਜਣਾਂ ਨਾਲੋਂ ਡਾਊਨ ਹੀ ਹੁੰਦੇ ਨੇ ਜਿੰਨੇ ਕੁ ਜਰਸੀ ਦਾ ਕੰਮ ਕਰਦੇ ਆ। ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ। ਅੱਜ ਦਿਖਾਵਾਂਗੇ ਤਿੰਨ ਨਗ, ਇੱਕ ਵੱਛੀ ਦਿਖਾਵਾਂਗੇ ਤੇ ਦੋ ਗੱਬਣ ਵੱਛੀਆਂ ਦਿਖਾਵਾਂਗੇ, ਸੂਣ ਦੇ ਬਿਲਕੁਲ ਨੇੜ ਆ। ਤੇ ਰੇਟ ਨੇ ਜਿਹੜੇ, ਰੇਟ ਤੁਹਾਨੂੰ ਹੈਰਾਨ ਹੀ ਕਰ ਦਾਂਗੇ ਅੱਜ ਰੁੱਤ ਦੇ ਹਿਸਾਬ ਨਾਲ। ਆ ਜਾ ਬਾਈ, ਆ ਨਾਮ ਤੇ ਨੰਬਰ ਬੋਲ ਦਿਓ, ਨਾਲੇ ਐਡਰੈਸ ਬੋਲ ਦਿਓ।
ਨਾਮ ਰਾਜਵਿੰਦਰ ਸਿੰਘ ਆ, ਨੰਬਰ ਹੈਗਾ 9803605888, ਪਿੰਡ ਚੀਮਾ।
ਤੇ ਘਰ ਆਪਣਾ ਆ ਗਿਆ ਹੀਰੋ ਵਾਲੀ ਸੜਕ ਤੇ ਨਾ?
ਹੀਰੋ ਵਾਲੀ ਸੜਕ ਤੇ।
ਸ਼ੁਰੂਆਤ ਕਿਹੜੇ ਪੱਖ ਤੋਂ ਕਰਦੀ ਹੈ?
ਵੱਛੀ ਤੋਂ ਹੀ ਕਰ ਲੈਂਦੇ ਆਪਾਂ।
ਮਾਰ ਗੈਰੀ ਵੱਛੀ ਤੇ ਕੈਮਰਾ ਓਏ, ਵੱਛੀ ਦਿਖਾ ਦੇ, ਸ਼ੌਕੀਨ ਬਾਹਲੀ ਆ ਨਾ।
ਹਾਂ।
ਸ਼ੌਕੀਨ ਆ ਗਈ ਬਾਹਲੀ, ਵੱਛੀ ਤੇ ਮਾਰ ਦੇ ਕੈਮਰਾ, ਇੱਥੋਂ ਦਿਖਾ ਦੇ ਖੜਨੀ ਖੁੜਨੀ, ਫੇਸ ਕੁਆਲਿਟੀ 100 ਦਾ 100 ਜਰਸੀ ਚ ਆ। ਇੱਥੋਂ ਫੇਸ ਵਾਲੇ ਪੱਖ ਤੋਂ ਦਿਖਾ ਦੇ, ਮੂੰਹ ਕਿੰਨਾ ਛੋਟਾ ਤੇ ਕੰਨ ਵੀ ਛੋਟਾ, ਮੱਥੇ 'ਚ ਟੋਆ ਤੇ ਚੌੜੇ ਮੱਥੇ 'ਚ ਆ ਗਈ ਬਈ, ਟੋਏ ਵਾਲੇ 'ਚ। ਸ਼ੌਕੀਨ ਆ ਗਈ ਫੁੱਲ। ਉਮਰ ਕਿੰਨੀ ਹੈ ਇਹਦੀ ਬਾਈ?
6 ਮਹੀਨੇ।
ਸਿਰਫ?
ਸਿਰਫ।
ਪਿਆਰੀ ਬਹੁਤ ਲੱਗੀ ਯਾਰ ਜਦੋਂ ਆ ਕੇ ਦੇਖੀ ਮੈਂ।
ਹਾਈ ਕੁਆਲਿਟੀ ਚੰਗੀ ਆ।
ਹਾਂ, ਕੁਆਲਿਟੀ ਬਹੁਤ ਆ ਹਨਾ। ਤੋਰ ਬਾਈ ਖੋਲ ਕੇ। ਉਮਰ 6 ਮਹੀਨੇ, ਮਦਰ ਰਿਕਾਰਡ ਕੀ ਹੈ?
ਮਦਰ ਦਾ 19 ਕਿਲੋ ਦਾ।
19 ਕਿਲੋ ਦਾ। ਆਪ ਪਤਾ ਕੁਛ ਕਿਹੜੇ ਸੀ?
ਇਹ 5062 ਦੀ ਆ, ਡੈਨਮਾਰਕ ਦੇ।
ਡੈਨਮਾਰਕ ਦੇ 5062 ਦੀ।
ਹਾਂ ਹਾਂ।
ਤੇ ਉਮਰ 6 ਮਹੀਨੇ ਸਿਰਫ?
ਹਾਂ।
ਤੇ ਝੋਲੀ ਇਹਦੀ ਸੱਜਣੋ ਐ ਲੱਗੂ ਤੁਹਾਨੂੰ ਜਿੱਦਾਂ ਗੱਬਣ ਵੱਛੀ ਨਹੀਂ ਹੁੰਦੀ, ਆਪਾਂ ਕਹਿ ਲਈਏ ਵੀ ਗੱਬਣ ਹੁੰਦੀ ਆ ਹਨਾ, ਗੱਬਣ ਵਾਲੀ ਗੱਲਬਾਤ ਹੀ ਆ, ਗੱਬਣ ਵਾਲਾ ਸੀਨ ਹੀ ਲੱਗਦਾ ਇਹਦਾ। ਇੱਥੋਂ ਘੁਮਾ ਕੇ ਰੋਕ ਲਈ, ਲੰਬਾਈ ਲੰਬੂਈ ਦਿਖਾ ਦੀ ਗੈਰੀ, ਨਾਲੇ ਮਾਰਦੀ ਫੇਸ ਕੁਆਲਿਟੀ ਤੇ ਕੈਮਰਾ ਉਹ ਇਹਦਾ ਇੱਥੇ ਖੜੂਗੀ। ਤੇ ਸ਼ਕੀਨੀ ਸ਼ਕੂਨੀ ਵਾਲੇ ਪੱਖ ਦੀ ਗੱਲ ਕਰ ਲਈਏ, ਇੱਥੋਂ ਦਿਖਾ ਦੇ, ਜਿੱਦਾਂ ਘੋੜੀਆਂ ਖੜਦੀਆਂ ਹੁੰਦੀਆਂ ਨਾ ਮੇਲੇ 'ਚ, ਘੋੜੀਆਂ ਵਾਲਾ ਸਿਸਟਮ ਹੀ ਹੈ। ਲੰਬਾਈ ਵੀ ਫੁੱਲ ਹੈ ਇਹਦੀ ਤੇ ਕੱਦ ਵੀ ਫੁੱਲ ਕਰੂਗੀ। ਇੱਕ ਤਾਂ ਹੁੰਦੀਆਂ ਨਿੱਕੀਆਂ ਨਿੱਕੀਆਂ ਜਿਹੀਆਂ ਰਹਿ ਜਾਂਦੀਆਂ ਹਨਾ, ਉਹ ਨਿੱਕੀਆਂ ਵਾਲਾ ਸਿਸਟਮ ਨਹੀਂ ਰਹਿੰਦਾ ਹੈਗਾ ਇਹਦਾ। ਕੱਦ ਕਾਠ ਵੀ ਚੰਗਾ ਕਰੂ ਤੇ ਸੁਭਾਅ ਦੀ ਵੀ ਠੰਡੀ ਸੀਲ ਆ ਨਾ।
ਵੇਲ ਵੀ ਬਹੁਤ ਕਰੂ।
ਹਾਂ, ਵੇਲ ਵੀ ਬਹੁਤ ਕਰੂ ਤੇ ਝੋਲੀ ਝੂਲੀ ਵੀ ਇਹਦੀ ਚੰਗੀ ਆ ਨਾ।
ਕੱਲਾ ਕੱਲਾ ਥਣ ਆ।
ਹਾਂ, ਥਣ ਵੀ ਫੁੱਲ ਗੈਪ ਤੇ ਲੱਗਿਆ ਤੇ ਸਿੰਗਲ ਚਾਰ ਨਹੀਂ ਲੱਗ। ਕਰੀਂ ਕੋਸ਼ਿਸ਼ ਦਿਖਾਉਣ ਦੀ, ਇੱਥੋਂ ਦਿਖਾ ਦੇ। ਸਿੰਗਲ ਚਾਰ ਨੇ, ਝੋਲੀ ਆਏ ਆ ਹੁਣੀ ਜਿਵੇਂ ਆਪਾਂ ਕਹਿ ਨਹੀਂ ਹੁੰਦੇ ਯਾਰ ਗੱਬਣ ਦੀ ਹੁੰਦੀ ਆ, ਉਹ ਸਿਸਟਮ ਆ। ਲੈ ਚੱਲ ਬਈ ਐਨੂੰ। ਤੇ ਬਣੂਗੀ ਕੱਦ ਕਾਠ ਵਾਲੀ, ਛੋਟੀ ਨਹੀਂ ਰਹਿੰਦੀ, ਉਹ ਗਾਰੰਟੀ ਵਾਲਾ ਕੰਮ ਹੈ ਇਹਦਾ। ਲੈਗ ਸਕੋਰ ਵਾਲਾ ਪੱਖ ਵੀ ਚੰਗਾ ਤੇ ਬਾਕੀ ਥੋੜੀ ਜਿਹੀ ਆਪਾਂ ਜਿਵੇਂ ਕਹਿ ਸਕਦੇ ਆ ਵੀ ਥੋੜੀ ਜਿਹੀ ਘੱਟ ਸੰਭਾਲ ਚ ਆਈ ਹੋਈ ਹੈ ਇਹ। ਕਿਸੇ ਸੱਜਣ ਨੇ ਵੀ ਸੰਭਾਲ ਘੱਟ ਕਰੀ ਹੈ। ਜੇ ਕਿਤੇ ਇਹੀ ਵੱਛੀ ਆਪਾਂ ਕਹਿ ਦੇਣਾ ਨਾ ਜਿਵੇਂ ਗੁੰਨ ਕੇ ਗੋਲ ਕਰੀ ਹੋਈ ਹੁੰਦੀ, ਤਾਂ ਰੇਟ ਜਿਹੜਾ ਬਾਈ ਕਰੂਗਾ ਉਦੋਂ ਇਹਦਾ ਡਬਲ ਕੀ ਟ੍ਰਿਪਲ ਰੇਟ 'ਚ ਵੀ ਵਿਕਣ ਵਾਲੀ ਵੱਛੀ ਸੀ।
ਹਾਂ, ਹਾਂ।
ਤਿੱਗਣੇ ਰੇਟ ਦੇ ਵਿੱਚ, ਮੇਰਾ ਕਹਿਣ ਦਾ ਭਾਵ। ਇੱਥੋਂ ਲੰਬਾਈ ਲੰਬੂਈ ਦਿਖਾ ਦੀ ਗੈਰੀ।
ਕਰਾ ਦੀ ਤਸੱਲੀ ਐਨ ਹਰੇਕ ਪੱਖ ਤੋਂ। ਪੈਸੇ ਕਿੰਨੇ ਲਵਾਂਗੇ ਇਹਦੇ?
ਇਹਦਾ 16,000 ਰੁਪਈਆ।
16,000।
ਹਾਂ।
ਤੁਹਾਨੂੰ ਦੱਸਿਆ ਸੀ ਨਹੀਂ ਮੈਂ ਤਾਂ ਟ੍ਰਿਪਲ ਰੇਟ ਹੁੰਦਾ ਜੇ ਇਹਦੀ ਚੰਗੀ ਸੰਭਾਲ ਹੋਈ ਹੁੰਦੀ ਹੈ ਨਾ।
ਹਾਂ ਹਾਂ।
ਵੈਸੇ ਬਾਹਲੀ ਜ਼ਿਆਦਾ ਨਹੀਂ ਆਪਾਂ ਕਹਿ ਸਕਦੇ, ਪਰ ਹੈਗੀ ਕੁਆਲਿਟੀ ਦੇ ਵਿੱਚ ਹੈ ਵੀ ਬਾਹਲੀ ਡਾਊਨ ਨਹੀਂ ਕਹਿ ਸਕਦੇ ਆਪਾਂ, ਫਿੱਕੀ ਜ਼ਿਆਦੇ ਆ ਕਿਉਂਕਿ ਲੂਈ ਆ ਹਲੇ ਤਾਂ ਇਹਦੀ ਉਮਰ ਬਿਲਕੁਲ ਛੋਟੀ ਆ।
ਕੁਆਲਿਟੀ ਚ ਆ। ਨਹੀਂ, ਹਾਂ, ਲੂਈ ਹਜੇ ਹੁਣ ਝੜਦੀ ਆ,
ਇੱਕ ਗੱਲ ਸ਼ੁਰੂ 'ਚ ਹੀ ਦੱਸ ਦੇਣਾ, ਜਿੰਨੇ ਰੇਟ ਹੋਣਗੇ ਜਮਾ ਫਿਕਸ, ਕੱਲੀ ਛੋਟ ਹੋਊਗੀ ਇਹ ਚੋਂ।
ਕੱਲੀ ਛੋਟ ਛਪਾਈ ਆ ਬਸ।
ਤੇ ਹੁਣ ਮਾਰਦੇ ਕਰੀ 2 ਨੰਬਰ ਵਾਲੀ ਤੇ ਕੈਮਰਾ। ਇਹਦਾ ਸੂਆ ਕਿਹੜਾ ਬਾਈ?
ਇਹਦਾ ਸੂਆ ਦੂਜਾ,
ਦੰਦਾਂ 'ਚ ਕਿਵੇਂ ਆ ਇਹ?
ਦੰਦਾਂ ਦੀ 6 ਦੰਦ,
ਦੂਜਾ ਸੂਆ, ਦੰਦਾਂ 'ਚ 6 ਦੰਦ ਆ ਤੇ ਜਾਨ ਜੂਨ ਵਾਲੇ ਮਾਮਲੇ 'ਚ ਇਹ ਚੰਗੀ ਆ ਬੱਚੀ। ਵਜਨ ਵਜੂਦ ਵੀ ਚੰਗਾ, ਚਮਕ ਚਮਕ ਵੀ ਚੰਗੀ ਆ ਤੇ ਝੋਲ ਵੀ ਚੰਗੀ ਰੱਖਦੀ ਆ। ਦਿਨ ਕਿੰਨੇ ਪੈਂਡਿੰਗ ਨੇ ਭਾਈ ਇਹਦੇ?
10 ਦਿਨ ਪੈਂਡਿੰਗ ਨੇ।
ਦੁੱਧ ਕਿੰਨਾ ਕੁ ਦੱਸਿਆ ਆਪਾਂ ਨੂੰ ਇਹਦਾ?
ਦੁੱਧ 13-14 ਲੀਟਰ ਦੱਸਿਆ, 13-14 ਪਹਿਲਣ ਨੇ।
ਹਾਂਜੀ, 13-14 ਲੀਟਰ।
ਹਾਂ
ਹਾਂ, ਹਾਈਟ ਇਹਦੀ ਆ ਗਈ ਆਪਾਂ ਕਹਿ ਸਕਦੇ ਹਾਂ ਜਿੱਦਾਂ ਮੀਡੀਅਮ 'ਚ ਆ ਗਈ।
ਹਾਂ, ਵੱਡੇ ਕੱਦ ਦੀ ਨਹੀਂ ਹੈਗੀ।
ਇੱਕ ਤਾਂ ਹੁੰਦੀ ਆ ਵੱਡੀ, ਇੱਕ ਹੁੰਦੀ ਆ ਬਾਹਲੀ ਛੋਟੀ।
ਹਾਂ
ਇਹਨੂੰ ਆਪਾਂ ਮੀਡੀਅਮ ਕਹਿ ਸਕਦੇ ਹਾਂ ਕਿਉਂਕਿ ਬਾਈ ਨਾਲ ਖੜਾ, ਉਹਦੇ ਕੱਦ ਤੋਂ ਆਈਡੀਆ ਲਾ ਲਿਓ। ਕਈ ਵਾਰੀ ਕੋਈ ਭਰਾ ਉਰੇ ਆ ਕੇ ਕਹਿੰਦਾ ਵੀ ਯਾਰ ਇਹ ਪਤਾ ਨਹੀਂ ਕੈਮਰੇ 'ਚ ਤੁਸੀਂ ਬਾਹਲੀ ਵੱਡੀ ਛੋਟੀ ਦਿਖਾਤੀ ਹੈ ਨਾ, ਚੀਜ਼ ਓਨੀ ਕੀ ਦਿਖਾਵਾਂਗੇ ਆਪਾਂ।
ਹਾਂ ਵੀ, ਹਾਂ, ਮੀਡੀਅਮ ਕੱਦ ਦੀ।
ਹਾਈਟ ਮੀਡੀਅਮ ਆ ਗਈ ਤੇ ਰੇਟ ਵੀ ਇਹਦਾ ਤੁਹਾਨੂੰ ਹੈਰਾਨ ਕਰਨ ਵਾਲੀ ਕਰਾ ਦਾਂਗੇ। ਲਿਆ ਬਾਈ ਇਹਨੂੰ। 10 ਦਿਨ ਪੈਂਡਿੰਗ ਨੇ, 13-14 ਕਿਲੋ ਦਾ ਰਿਕਾਰਡ ਹੈ। ਆ ਗਈ ਜਰਸੀ ਦੇ ਵਿੱਚ ਤੇ ਦੁੱਧ ਆ ਜਿਹੜਾ, ਦੁੱਧ ਤੁਹਾਨੂੰ ਪਤਾ ਹੀ ਆ ਜਰਸੀਆਂ ਦਾ ਡੇਲੀ ਤੁਹਾਨੂੰ ਦੱਸਦੇ ਆ ਵੀ ਮੱਝਾਂ ਦੇ ਬਰਾਬਰ ਹੀ ਹੁੰਦਾ। ਰੰਗ ਰੂਪ ਦੀ ਬਹੁਤ ਸ਼ਾਨਦਾਰ ਆ ਤੇ ਬਾਕੀ ਸਾਰੀ ਗੱਲ ਆ ਜਿਹੜੀ ਐਂਡ ਤੇ ਆ ਕੇ ਕਹਿੰਦੇ ਵੀ ਰੁਪਈਆਂ ਤੇ ਖੜ ਜਾਂਦੀ ਆ। ਕਿਸੇ ਵੀ ਕਿੱਤੇ 'ਚ ਗੱਲ ਕਰ ਲਈਏ ਆਪਾਂ, ਕਿਸੇ ਵੀ ਕਿੱਤੇ 'ਚ ਵਗ ਜਾਈਏ, ਆਖਰਕਾਰ ਜਮਾ ਐਂਡ ਤੇ ਆ ਕੇ ਬਾਈ ਹਨਾ ਪੈਸਿਆਂ ਤੇ ਗਰਾਰੀ ਅੜ ਜਾਂਦੀ ਆ, ਉਹ ਚਾਹੇ ਉਹ ਮੰਤਰੀ ਨੇ ਆਪਣੇ ਦੇਸ਼ ਦੇ ਹਨਾ, ਕੋਈ ਵੀ ਆ ਚਾਹੇ।
ਹਾਂ, ਪੈਸਿਆਂ ਤੇ ਖੜਦੀ ਆ। ਹਾਂ, ਕੋਈ ਆ। ਹਾਂ, ਇਹਦਾ 42,000 ਰੁਪਈਆ।
ਇਹਦੇ ਪੈਸੇ ਕਿੰਨੇ ਲਵਾਂਗੇ ਆਪਾਂ? 42,000 ਰੁਪਏ ਇਹਦਾ ਲੈਣਾ, ਉਹ ਜੋ ਛੋਟ ਛੱਪਾ ਜਿਹਾ ਬਾਈ ਕਹਿੰਦਾ ਕਰ ਦਾਂਗੇ।
ਹਾਂ, ਛੋਟ ਛੱਪਾ ਹੀ ਹੋਊਗਾ, ਜਮਾ ਠੰਡੀ ਸੀ ਲੋ।
ਸੁਭਾਅ ਦੀ ਠੰਡੀ ਹੈ? ਹਾਂ, ਸੁਭਾਅ ਦੀ ਠੰਡੀ ਹੈ। ਗਾਰੀ ਥਣ ਦਿਖਾਈ, ਥਣ ਚੰਗਾ ਲੱਗਿਆ ਇੱਥੋਂ। ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੇ, ਇੱਥੋਂ ਦਿਖਾ ਦੀ ਨੇੜੇ ਲਾ ਕੇ।
ਬਸ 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 ਬਸ।
ਆਰਡਰ ਬਣਾਊਗੀ ਨਾਲ ਲੱਗਮਾ ਫਿਕਸ ਬਿਲਕੁਲ।
ਹਾਂ, ਹਲ।
ਹਾਲੇ ਤਾਂ ਚੇਪਾ ਜਿਹਾ ਹੀ ਮਾਰਦੀ ਆ ਤਕਰੀਬਨ ਤਕਰੀਬਨ।
ਹਾਂ,
ਇਹਦਾ ਬਾਈ ਕਹਿੰਦਾ ਲੈਣਾ 42 ਤੇ ਹੁਣ ਮਾਰ ਦੇ ਇਹਦੇ ਤੇ ਕੈਮਰਾ। ਕੱਦ ਇਹਦਾ ਵੀ ਆਪਾਂ ਕਹਿ ਸਕਦੇ ਹਾਂ ਵੀ ਮੀਡੀਅਮ ਹਾਈਟ 'ਚ ਹੀ ਆ ਗਈ। ਇਹਦਾ ਸੂਆ ਕਿਹੜਾ ਬਾਈ?
ਦੂਜਾ।
ਦੂਜਾ ਸੂਆ। ਇਹ ਵੀ ਆਰਡਰ ਜਮਾ ਨਾਲ ਲੱਗਮਾ ਜੀ ਰੱਖੂ ਹਨਾ।
ਹਾਂ,
ਇਹਦੀ ਚਵਾਈ ਚਬੂਈ ਖਤਰਨਾਕ ਹੋਊਗੀ ਜਿਹੜੇ ਹਿਸਾਬ ਨਾਲ ਇਹਦੇ ਥਣ ਦਾ ਸਾਈਜ਼ ਆ। ਇਹਦੇ ਕਿੰਨੇ ਦਿਨ ਪੈਂਡਿੰਗ ਨੇ ਬਾਈ?
ਇਹਦਾ ਹਫਤਾ।
ਇੱਕ ਹਫਤਾ।
ਹਾਂ,
ਇਹਦਾ ਦੁੱਧ ਕਿੰਨਾ ਕੁ ਦੱਸਿਆ?
ਇਹਦਾ ਵੀ 13-14 ਕਿਲੋ ਦਾ ਹੀ ਆ।
13-14 ਦਾ। ਤੇ ਰੇਟ ਤੁਹਾਨੂੰ ਇਹਦਾ ਵੀ ਹੈਰਾਨ ਕਰਨ ਵਾਲਾ ਕਰਾ ਦੂੰਗਾ। ਇੱਥੋਂ ਮਾਰਦੀ ਫੇਸ ਕੁਆਲਿਟੀ ਦੇ ਕੈਮਰਾ। ਆ ਗਈ ਜਰਸੀ ਦੇ ਵਿੱਚ ਹੀ, ਲਿਆ ਬਾਈ। ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਹੈ ਤੇ ਜਿਹੜੀ ਆਰਡਰ ਦੀ ਸ਼ੇਪ ਆ, ਸ਼ੇਪ ਵੀ ਸੋਹਣੀ ਰੱਖਦੀ ਹੈ ਕਿਉਂਕਿ ਇਹੀ ਸ਼ੇਪ ਆਰਡਰ ਦੀ ਕਾਮਯਾਬ ਰਹਿੰਦੀ ਹੈ ਤਕਰੀਬਨ ਗਾਵਾਂ 'ਚ ਜਿਹੜੀ ਨਾਲ ਲੱਗਵੇਂ ਆਰਡਰ ਆ ਜਾਂਦੇ ਆ। ਤੇ ਜਿਹੜੇ ਟੁੱਟਵੇਂ ਜਿਹੇ ਆਰਡਰ ਆ ਗਾਵਾਂ 'ਚ, ਉਹ 'ਚ ਸਭ ਤੋਂ ਜ਼ਿਆਦਾ ਪ੍ਰੋਬਲਮ ਤਾਂ ਆਉਂਦੀ ਆ ਮਸਟੈਟਸ ਦੀ ਤੇ ਦੂਜੇ ਨੰਬਰ ਤੇ ਉਹ 'ਚ ਪ੍ਰੋਬਲਮ ਆ ਜਾਂਦੀ ਆ ਵੀ ਜਿੱਦਾਂ ਕਿਸੇ ਨੇ ਭੀੜ ਭੜੱਕੇ 'ਚ ਗਾਵਾਂ ਰੱਖਣੀਆਂ ਹਨਾ, ਜਗ੍ਹਾ ਦੀ ਕਮੀ ਆ, ਉੱਥੇ ਭਾਈ ਥਣ ਤੇ ਪੈਰ ਪੂਰ ਟੇਕਣ ਦਾ ਖਤਰਾ ਰਹਿੰਦਾ ਹੁੰਦਾ, ਜਿਹੜਾ ਜ਼ਿਆਦਾ ਆਪਾਂ ਕਹਿ ਸਕਦੇ ਹਾਂ ਲਮਕਵਾਂ ਜਾਂ ਆਰਡਰ ਆ ਜਾਂਦਾ।
ਤੇ ਸੁਭਾਅ ਦੀ ਕਿਵੇਂ ਆ ਬਾਈ, ਠੰਡੀ ਆ ਇਹ?
ਠੰਡੀ ਆ, ਠੰਡੀ ਆ ਜਮਾ।
ਹੈ, ਲੱਤਾਂ ਲੁੱਤਾਂ ਦੀ ਤਾਂ ਨਹੀਂ?
ਨਹੀਂ ਨਹੀਂ, ਲੱਤਾਂ ਵਾਲੀ ਕੋਈ ਨਹੀਂ ਹੈਗੀ।
ਠੀਕ ਹੈ ਗੱਲ।
ਹਾਂ।
ਥੋੜਾ ਜਿਹਾ ਡਰਦੀ ਆ ਨਾ?
ਹਾਂ।
ਥੋੜਾ ਜਿਹਾ ਡਰਦੀ ਆ ਤੇ ਝੋਲ ਚੰਗੀ ਬਣਾਊਗੀ, ਥੱਲਿਓਂ ਆਰਡਰ ਸੋਹਣਾ ਬਣਾਊਗੀ, ਥਣ ਦਾ ਸਾਈਜ਼ ਵੀ ਸੋਹਣਾ ਰੱਖੂ। ਇਹਦਾ ਕੀ ਰੇਟ ਰਹੂਗਾ ਬਾਈ?
ਇਹਦਾ 40,000 ਰੁਪਿਆ।
ਇਹਦਾ 40?
ਹਾਂ।
ਤਕਰੀਬਨ ਤਕਰੀਬਨ ਆਪਣਾ ਫਿਕਸ ਜਿਹਾ ਹੀ ਹੁੰਦਾ ਕੰਮ ਹਨਾ ਆ ਕੰਮ
ਫਿਕਸ ਰੇਟ ਹੈ ਯਾਰ। ਹਾਂ, ਮੰਗਣ ਨੂੰ 50 ਕਹਿ ਦਿੰਦੇ, ਹੋਰ ਕਹਿ ਦਿੰਦੇ, ਤੁਹਾਡੇ ਫਿਕਸ।
ਠੀਕ ਹੈ ਗੱਲ, ਠੀਕ ਹੈ ਗੱਲ। ਨੰਬਰ ਬੋਲ ਦਿਓ ਜੀ।
9803605888।
9803605888 ਬਾਈ ਦਾ ਨੰਬਰ ਹੈ। ਜੇ ਕਿਸੇ ਭਰਾ ਨੇ ਜੋੜਾ ਲੈਣਾ ਹੋਇਆ, ਦੋ ਜੋੜੇ 'ਚ ਹੋਰ ਡਾ ਦਾਂਗੇ ਆਪਾਂ ਨੇ, ਪੁੱਛਿਆ ਵੀ ਨਹੀਂ ਬਾਈ ਨੂੰ, 80 ਦਾ ਜੋੜਾ ਹੋ ਜਾਊਗਾ ਜੇ ਕਿਸੇ ਭਰਾ ਨੇ ਜੋੜਾ ਹੀ ਲੈਣਾ।
ਹਾਂ ਹਾਂ,
ਪਹੁੰਚ ਪੂੰਚ ਵਾਲਾ ਸੀਨ ਆ ਜਿਹੜਾ, ਉਹਦੇ ਰੁਪਈਏ ਲੱਗਣਗੇ ਤੁਹਾਡੇ ਅੱਡ।
ਹਾਂ, ਪਹੁੰਚ ਨਹੀਂ ਹੋਊਗੀ।
ਇਹ ਇੱਥੋਂ ਦਾ ਮੁੱਲ ਆ ਇਹ।
ਹਾਂ, ਇੱਥੋਂ ਦਾ ਮੁੱਲ।
ਬਾਕੀ ਨੰਬਰ ਬਾਈ ਦਾ ਮਿਲਾ ਲਿਓ, ਜਿਹਨੂੰ ਵੀ ਇਹ ਪਸ਼ੂ ਪਸੰਦ ਆਉਣਗੇ ਨੇੜੇ ਆ ਕੇ ਤਸੱਲੀ ਕਰਕੇ ਚੈੱਕ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।